ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ srimukatsarsahib ਹਲਕੇ ਦੇ ਸ਼ਹਿਰ ਦੀ ਵਿਕਾਸ ਕਾਰਜਾਂ ਦਾ ਅੱਜ ਆਪ ਵਿਧਾਇਕ ਜਗਦੀਪ ਸਿੰਘ kakabrar ਨੇ ਉਦਘਾਟਨ ਕੀਤਾ। ਕੁੱਲ 1 ਕਰੋੜ 62 ਲੱਖ ਰੁਪਏ ਦੇ ਇਨ੍ਹਾਂ ਵਿਕਾਸ ਕਾਰਜਾਂ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਸੁੰਦਰ ਲਾਈਟਾਂ ਲਗਾਉਣ ਦਾ ਕੰਮ ਅਤੇ ਇਸ ਤੋਂ ਇਲਾਵਾ ਸ਼੍ਰੀ ਦਰਬਾਰ ਸਾਹਿਬ ਦੇ ਗੇਟ ਨੰਬਰ 4, 5, ਕੀਰਤ ਨਗਰ ਅਤੇ ਆਦੇਸ਼ ਨਗਰ ਦੀਆਂ ਗਲੀਆਂ ਦੇ ਵਿੱਚ ਇਲੈਕਟ੍ਰੋਨਿਕ ਦੇ ਕੰਮਾਂ ਦਾ ਅੱਜ ਉਦਘਾਟਨ ਕੀਤਾ ਗਿਆ। ਉਦਘਾਟਨ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਗਦੀਪ ਸਿੰਘ kakabrar ਨੇ ਕਿਹਾ ਕਿ ਸ਼ਹਿਰ ਦੇ ਵਿਕਾਸ ਕਾਰਜਾਂ ਦੇ ਲਈ ਉਹ ਵਚਨਬੱਧ ਹਨ ਅਤੇ ਸਰਕਾਰ ਦੇ ਵੱਲੋਂ ਪਹਿਲ ਦੇ ਆਧਾਰ ਤੇ ਵਿਕਾਸ ਕਾਰਜ ਕੀਤੇ ਜਾਣਗੇ।
ਪਹਿਲੇ ਕੰਮ ਸ਼ੁਰੂ ਕਰਨ ਲੱਗੇ ਹੋ, ਕੀ ਕਹਿਣਾ ਚਾਹੋਗੇ, ਸੁਨੇਹਾ ਕੀ ਹੈਗਾ ਲੋਕਾਂ ਨੂੰ?
ਨਹੀਂ, ਨਵੀਂ ਸਰਕਾਰ ਆਉਣ ਤੋਂ ਪਹਿਲਾਂ ਕੰਮ ਤਾਂ ਅਸੀਂ ਬਹੁਤ ਕਰ ਚੁੱਕੇ ਹਾਂ। ਸਭ ਤੋਂ ਵੱਡਾ ਕੰਮ ਹੈ ਜਿਹੜਾ ਪੁਰਾਣੀ ਪੈਨਸ਼ਨ ਬਹਾਲੀ ਦਾ ਸਰਕਾਰ ਨੇ ਕੀਤਾ ਹੈ। ਉਦੋਂ ਬਾਅਦ 'ਚ ਜਿਹੜੇ ਕੰਮ ਕੀਤੇ, ਬਿਜਲੀ ਦਾ ਕੰਮ ਕੀਤਾ ਹੈ ਪਹਿਲਾਂ, ਇਹ ਸਾਰੇ ਕੰਮ ਪਹਿਲਾਂ ਪੰਜਾਬ ਲੈਵਲ ਤੇ ਜਿਹੜੇ ਕੰਮ ਸੀ ਉਹ ਬਿਜਲੀ ਦੇ ਬਿੱਲਾਂ ਦੀ ਜਿਹੜੀ 300 ਯੂਨਿਟ ਦੀ ਗਰੰਟੀ ਨੂੰ ਪੂਰਾ ਕੀਤਾ ਗਿਆ। ਪੁਰਾਣੀ ਪੈਨਸ਼ਨ ਬਹਾਲੀ ਨੂੰ ਜਿਹੜਾ ਪਹਿਲ ਦਿੱਤੀ ਗਈ ਹੈ। ਹੁਣ ਅਸੀਂ ਜਿਹੜਾ ਮੁਕਤਸਰ ਸ਼ਹਿਰ ਦੀ ਗੱਲ ਕਰੀਏ ਤਾਂ ਮੁਕਤਸਰ ਦੇ ਵਿੱਚ ਕੁਛ ਏਰੀਆ ਦੇ ਵਿੱਚ ਅਸੀਂ ਜਿਹੜੀ ਵਾਟਰ ਸਪਲਾਈ ਦੀ ਪਾਈਪ ਵੀ ਨਵੀਂ ਸਰਕਾਰ ਆਉਣ ਤੋਂ ਬਾਅਦ ਪਵਾ ਚੁੱਕੇ ਹਾਂ। ਅੱਜ ਜਿਹੜਾ ਸਾਡਾ ਹੈਗਾ ਇਹ ਗੁਰਦੁਆਰਾ ਦਰਬਾਰ ਸਾਹਿਬ ਸ਼੍ਰੀ ਟੁੱਟੀ ਗੰਢੀ ਸਾਹਿਬ ਦੇ ਗਲਿਆਰੇ ਦਾ ਜਿਹੜਾ ਸਜਾਵਟੀ ਲਾਈਟਾਂ ਦਾ ਕੰਮ ਹੈ ਉਹ ਸ਼ੁਰੂ ਹੋਣ ਲੱਗਿਆ। ਉਹਦੇ ਨਾਲ ਹੀ ਮਲੋਟ ਰੋਡ, ਧਾਰੀਵਾਲ ਹਸਪਤਾਲ, ਗੁਰਦੁਆਰਾ ਤੰਬੂ ਸਾਹਿਬ ਤਾਂ ਬੈਂਕ ਰੋਡ ਸਾਰੀ ਲੌਕ ਟਾਈਲਿੰਗ ਦਾ ਕੰਮ ਸ਼ੁਰੂ ਹੋਣ ਲੱਗਿਆ। ਕਿਰਤ ਨਗਰ ਵਿੱਚ ਗਲੀ ਨੰਬਰ 3 ਦੀ ਲੌਕ ਟਾਈਲਿੰਗ ਦਾ ਕੰਮ ਸ਼ੁਰੂ, ਆਦੇਸ਼ ਨਗਰ ਵਿੱਚ ਵੱਖ-ਵੱਖ ਗਲੀਆਂ ਦਾ ਕੰਮ ਸ਼ੁਰੂ ਹੋਣ ਲੱਗਿਆ।
ਸਰ, ਕਿੰਨਾ ਪ੍ਰੋਜੈਕਟ ਹੈ?
ਇੱਕ ਐਨਓਸੀਜ਼ ਦਾ ਮੁੱਦਾ ਹੈਗਾ ਜਿਹੜਾ ਪੰਜਾਬ ਲੈਵਲ ਤੇ ਹੈਗਾ, 15 ਦਿਨ ਸਰਕਾਰ ਨੇ ਕਹਿ ਤੇ ਇੱਥੇ ਪਰਸੋਂ ਵੀ ਪ੍ਰਾਪਰਟੀ ਡੀਲਰਸ ਨੇ ਮੀਟਿੰਗ ਕੀਤੀ ਹੈ ਕਿ ਨਹੀਂ ਮਿਲ ਰਹੀਆਂ ਸਾਨੂੰ ਪ੍ਰੋਪਰ। ਕੋਈ ਹੋਈ ਗੱਲਬਾਤ ਨਗਰ ਕੌਂਸਲ ਨਾਲ ਜਾਂ ਕਿਸ ਤਰ੍ਹਾਂ ਜਿਹੜਾ ਹੈਗਾ?
ਸਰਕਾਰ ਨੇ ਕਿਹਾ 15 ਦਿਨ ਦਾ ਦਿੱਤਾ, 2-4 ਦਿਨਾਂ 'ਚ ਉਹਦੇ 'ਚ ਇੰਪਲੀਮੈਂਟ ਹੋ ਜਾਊਗਾ ਤੇ ਇਹਦੇ 'ਚ ਸੁਧਾਰ ਹੋ ਜਾਊਗਾ।
ਇੱਕ ਮੁੱਖ ਮੰਤਰੀ ਸਾਹਿਬ ਕਹਿੰਦੇ ਪਿਛਲੇ 10 ਸਾਲਾਂ 'ਚ ਵੀ ਜੇ ਕੋਈ ਘਪਲਾ ਹੋਇਆ ਤਾਂ ਅਸੀਂ ਉਹ ਵੀ ਨਹੀਂ ਛੱਡਣੇ। ਬਹੁਤ ਸਾਰੀਆਂ ਨਗਰ ਕੌਂਸਲ ਦੀਆਂ ਥਾਵਾਂ ਲੋਕ ਨੱਪੀ ਬੈਠੇ ਮੁਕਤਸਰ 'ਚ, ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਨ੍ਹਾਂ ਤੇ ਮੰਗਦੇ ਆ ਲੋਕ ਕਿ ਇਹ ਘਪਲਿਆਂ ਦੀ ਜਾਂਚ ਹੋਣੀ ਚਾਹੀਦੀ ਹੈ। ਕੋਈ ਇਹੋ ਜਿਹਾ ਵਿਸ਼ਵਾਸ ਵੀ ਦਵਾਓਗੇ ਲੋਕਾਂ
ਉਹ ਮੁੱਖ ਮੰਤਰੀ ਸਾਹਿਬ ਨੇ ਕਿਹਾ ਤਾਂ ਸਾਰਾ ਕੁਝ ਹੋਊਗਾ ਜੀ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ news.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ ਪੰਜਾਬ ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ, ਵਸ਼ੀਕਰਨ ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।